ਸਹਾਇਕ ਲਾਈਨਮੈਨ ਦੀ ਭਰਤੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਹਾਇਕ ਲਾਈਨਮੈਨ ਦੀ ਭਰਤੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਸਰ, ਸਾਡਾ ਇਹ ਪੱਕਾ ਧਰਨਾ ਜੋ ਪੱਚੀ ਡੇਟ ਤੋਂ ਲਗਾਤਾਰ ਚੱਲ ਰਿਹਾ, ਜੋ ਕਿ ਅੱਜ ਨੌਵੇਂ ਦਿਨ ਵਿੱਚ ਸ਼ਾਮਲ ਹੋ ਚੁੱਕਿਆ ਸਰ। ਤੇ ਜਦੋਂ ਸਰ ਇਹ ਸਰਕਾਰ ਸੱਤਾ ਵਿੱਚ ਆਈ ਸੀ, ਇਹਦਾ ਇੱਕੋ ਹੀ ਨਾਅਰਾ ਸੀ ਭਗਵੰਤ ਮਾਨ ਸਾਹਿਬ ਦਾ, ਸੀਐਮ ਸਾਹਿਬ ਦਾ, ਵੀ ਮੈਂ ਤੁਹਾਨੂੰ ਧਰਨਿਆਂ ਤੇ ਨਹੀਂ ਬੈਠਣ ਦੇਵਾਂਗਾ। ਹੁਣ ਸਰ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਅਸੀਂ ਧਰਨੇ ਤੇ ਬੈਠੇ ਹੋਏ ਹਾਂ, ਸਾਡੀਆਂ ਮੰਗਾਂ ਕਿਉਂ ਨਹੀਂ ਸੁਣੀਆਂ ਜਾ ਰਹੀਆਂ।
ਬੰਦ ਕਰੋ, ਬੰਦ ਕਰੋ, ਬੰਦ ਕਰੋ।
ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਨਾ ਜ਼ਰੂਰੀ ਨਹੀਂ ਸਮਝਿਆ, ਉਹਨਾਂ ਨੇ ਜਿਮਨੀ ਚੋਣਾਂ ਨੂੰ ਜ਼ਰੂਰੀ ਸਮਝਿਆ। ਉਹਨਾਂ ਨੇ ਆਪਦੇ ਐਮਐਲਏ ਦੇ ਅ, ਜਿਤਾਉਣ ਪ੍ਰਤੀ ਉਹਨਾਂ ਨੇ ਜ਼ਰੂਰੀ ਸਮਝਿਆ ਕਿ ਅਸੀਂ ਅਸੀਂ ਉੱਥੇ ਜਾਈਏ, ਉਹਨਾਂ ਨੂੰ ਜਿਤਾਈਏ, ਉੱਥੇ ਜ਼ੋਰ ਲਗਾਈਏ।
ਤੁਹਾਡੇ ਪੂਰੇ ਪੰਜਾਬ ਤੋਂ ਨੇ?
ਸਾਡੀਆਂ ਪੋਸਟਾਂ ਜਾਰੀ ਕਰੋ। ਪਤਾ ਨਹੀਂ ਸਾਰਿਆਂ ਦੀ ਕੀ ਨੀਤੀ ਹੈ, ਸਾਰੇ ਪ੍ਰਾਈਵੇਟ ਵੱਲ ਜ਼ਿਆਦਾ ਵਧਣਾ ਚਾਹੁੰਦੇ ਵੀ ਪ੍ਰਾਈਵੇਟ ਨਿੱਜੀਕਰਨ ਕਰਨਾ ਚਾਹੁੰਦੇ ਵੀ ਨਾ ਨਵੇਂ ਮੁੰਡੇ ਆਉਣਗੇ ਤੇ ਅਸੀਂ ਕਦੋਂ ਸਾਡਾ ਦਿਲ ਚਾਹੂਗਾ ਅਸੀਂ ਉਹਨਾਂ ਨੂੰ ਖਤਮ ਕਰ ਦਿਆਂਗੇ ਅਦਾਰੇ ਨੂੰ ਜੀ।
ਕੀ ਮੰਗ ਹੈ ਤੁਹਾਡੀ ਹੁਣ?
ਸਾਡੀ ਸਰ ਇਹੀ ਮੰਗ ਹੈ ਜੀ, ਜਿਹੜੇ ਇਹ ਸਾਥੀ ਨੇ, ਅਸੀਂ ਇਸੇ ਅਦਾਰੇ ਤੋਂ ਇੱਕ ਸਾਲ ਦੀ ਟ੍ਰੇਨਿੰਗ ਕੀਤੀ ਹੈ ਜੀ, ਉਹ ਵੀ ਆਪ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦੇ ਆ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਸਮੇਂ ਜਿਹੜੀ ਅਪ੍ਰੈਂਟਿਸਸ਼ਿਪ ਕਰਵਾਈ ਜਾਂਦੀ ਸੀਗੀ, ਉਹ ਆਈਟੀਆਈ ਦਾ ਜਿਹੜਾ ਦੋ ਸਾਲ ਦਾ ਕੋਰਸ ਹੈ, ਉਸ ਦੇ ਮੈਰਿਟ ਦੇ ਆਧਾਰ ਤੇ ਕਰਵਾਈ ਜਾਂਦੀ ਸੀਗੀ।
ਤੇ ਕੀ ਨਾਮ ਹੈ ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਧਰਨੇ ਤੇ ਬੈਠੇ ਹੋਏ?
ਸਰ, ਮਦਨ ਕੰਬੋਜ, ਮੀਤ ਪ੍ਰਧਾਨ ਸੂਬਾ ਜੀ। ਸਰ, ਸਾਡਾ ਇਹ ਪੱਕਾ ਧਰਨਾ ਜੋ ਪੱਚੀ ਡੇਟ ਤੋਂ ਲਗਾਤਾਰ ਚੱਲ ਰਿਹਾ, ਜੋ ਕਿ ਅੱਜ ਨੌਵੇਂ ਦਿਨ ਵਿੱਚ ਸ਼ਾਮਲ ਹੋ ਚੁੱਕਿਆ ਸਰ। ਤੇ ਜਦੋਂ ਸਰ ਇਹ ਸਰਕਾਰ ਸੱਤਾ ਵਿੱਚ ਆਈ ਸੀ, ਇਹਦਾ ਇੱਕੋ ਹੀ ਨਾਅਰਾ ਸੀ ਭਗਵੰਤ ਮਾਨ ਸਾਹਿਬ ਦਾ, ਸੀਐਮ ਸਾਹਿਬ ਦਾ, ਵੀ ਮੈਂ ਤੁਹਾਨੂੰ ਧਰਨਿਆਂ ਤੇ ਨਹੀਂ ਬੈਠਣ ਦੇਵਾਂਗਾ। ਹੁਣ ਸਰ ਇਹਨਾਂ ਨੂੰ ਦੇਖਣਾ ਚਾਹੀਦਾ ਵੀ ਅਸੀਂ ਧਰਨੇ ਤੇ ਬੈਠੇ ਹੋਏ ਹਾਂ, ਸਾਡੀਆਂ ਮੰਗਾਂ ਕਿਉਂ ਨਹੀਂ ਸੁਣੀਆਂ ਜਾ ਰਹੀਆਂ, ਸਾਡੀ ਮੰਗ ਨੂੰ ਕਿਉਂ ਨਹੀਂ ਪੂਰਾ ਕਰਿਆ ਜਾ ਰਿਹਾ। ਤੇ ਸਰ ਇੱਕ ਗੱਲ ਕਰਨਾ ਚਾਹੁੰਦੇ ਹਾਂ ਵੀ ਸਾਡੇ ਮਹਿਕਮੇ ਵਿੱਚ ਲਗਭਗ ਨਾ ALM ਦੀਆਂ ਸੋਲਾਂ ਹਜ਼ਾਰ ਪੋਸਟਾਂ ਇਸ ਟਾਈਮ ਖਾਲੀ ਪਈਆਂ ਤੇ ਇਹਨਾਂ ਨੇ ਕੱਲ੍ਹ ਪਰਸੋਂ ਇੱਕ ਇੱਕ ਚਿੱਠੀ ਕੱਢੀ ਹੈ ਵੀ ਜਿਹੜੇ ਵੀ ਰਿਟਾਇਰਮੈਂਟ ਕਰਮਚਾਰੀ ਹੈਗੇ ਆ, ਸਾਨੂੰ ਬੰਦਿਆਂ ਦੀ ਬਹੁਤ ਲੋੜ ਹੈ ਤੇ ਸਾਨੂੰ ਬੰਦੇ ਭਰਤੀ ਕਰਨ ਵਾਸਤੇ ਸਾਨੂੰ ਜਿਹੜੇ ਰਿਟਾਇਰਮੈਂਟ ਕਰਮਚਾਰੀ ਹੈਗੇ ਆ, ਸਾਨੂੰ ਉਹਨਾਂ ਦੀ ਜ਼ਰੂਰਤ ਹੈ, ਸਾਨੂੰ ਉਹ ਉਹ ਆਪਣਾ ਨਾਮ ਪਤਾ ਦੇਣ ਤਾਂ ਅਸੀਂ ਉਹਨਾਂ ਨੂੰ ਰੱਖਣਾ ਚਾਹੁੰਦੇ ਹਾਂ। ਤੇ ਅਸੀਂ ਇੱਕ ਸਾਲ ਦੀ ਟ੍ਰੇਨਿੰਗ ਕਰਕੇ ਇਹਨਾਂ ਦੇ ਸਾਹਮਣੇ ਬੈਠੇ ਹਾਂ, ਤਿੰਨ ਤਿੰਨ ਪੇਪਰ ਕਲੀਅਰ ਕਰਕੇ ਬੈਠੇ ਹਾਂ, ਸਾਨੂੰ ਕਿਉਂ ਨਹੀਂ ਰੱਖ ਰਹੇ ਸਾਰੇ?
ਮਤਲਬ ਕਿ ਕਹਿੰਦਾ ਕਿ ਤੁਹਾਨੂੰ ਕੰਮ ਨਹੀਂ ਆਉਂਦਾ ਹੈਗਾ?
ਨਹੀਂ ਸਰ, ਅਸੀਂ ਇੱਕ ਸਾਲ ਦੀ ਅਦਾਰੇ ਤੋਂ ਹੀ ਟ੍ਰੇਨਿੰਗ ਕੀਤੀ, ਕੰਮ ਕਿਉਂ ਨਹੀਂ ਹੁੰਦਾ? ਇਹਨਾਂ ਦਾ ਪੂਰਾ ਸਾਥ ਦਿੱਤਾ ਇੱਕ ਸਾਲ।
ਫਿਰ ਕਿਉਂ ਇਸ ਤਰ੍ਹਾਂ ਕਹਿ ਰਹੇ ਨੇ ਕਿ ਰਿਟਾਇਰ ਵਾਲੇ ਹੀ ਬੰਦੇ ਰੱਖੇ ਜਾਣ?
ਪਤਾ ਨਹੀਂ ਸਰ ਇਹਨਾਂ ਦੀ ਕੀ ਨੀਤੀ ਹੈ, ਸਾਰੇ ਪ੍ਰਾਈਵੇਟ ਵੱਲ ਜ਼ਿਆਦਾ ਵਧਣਾ ਚਾਹੁੰਦੇ ਵੀ ਪ੍ਰਾਈਵੇਟ ਨਿੱਜੀਕਰਨ ਕਰਨਾ ਚਾਹੁੰਦੇ ਵੀ ਨਾ ਨਵੇਂ ਮੁੰਡੇ ਆਉਣਗੇ ਤੇ ਅਸੀਂ ਕਦੋਂ ਸਾਡਾ ਦਿਲ ਚਾਹੂਗਾ ਅਸੀਂ ਉਹਨਾਂ ਨੂੰ ਖਤਮ ਕਰ ਦਿਆਂਗੇ ਅਦਾਰੇ ਨੂੰ ਜੀ।
ਵੀਰ ਜੀ, ਕਾਫੀ ਦਿਨਾਂ ਤੋਂ ਤੁਸੀਂ ਇੱਥੇ ਧਰਨੇ ਤੇ ਬੈਠੇ ਹੋਏ, ਅੱਜ ਪੰਜਾਬ ਦੇ ਮੁੱਖ ਮੰਤਰੀ ਇੱਥੇ ਨਿਯੁਕਤੀ ਪੱਤਰ ਵੰਡਣ ਵਾਸਤੇ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਇਸ ਤਰ੍ਹਾਂ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਮੇਰਾ ਸਾਥੀ ਗੁਰਮੀਤ ਸਿੰਘ ਮਦਨ ਲਾਲ ਜੀ। ਅਸੀਂ ਜੀ ਬੇਰੋਜ਼ਗਾਰ ਲਾਈਨਮੈਨ ਆ। ਸਾਡਾ ਜਿਹੜਾ ਧਰਨਾ ਜੀ ਇੱਥੇ ਪੱਚੀ ਡੇਟ ਨੂੰ ਲੱਗਿਆ ਜੀ, ਠੀਕ ਹੈ। ਅਠਾਈ ਡੇਟ ਨੂੰ ਸਾਡੀ ਜਿਹੜੀ ਮੀਟਿੰਗ ਹੈ ਉਹ ਬਿਜਲੀ ਮੰਤਰੀ ਸਾਹਿਬ ਦੇ ਨਾਲ ਫਿਕਸ ਕਰਾਈ ਜਾਂਦੀ, ਜਿਹੜੀ ਬੇਸਿੱਟਾ ਰਹੀ, ਜਿਹੜੀ ਮੀਟਿੰਗ ਤੋਂ ਮੁੱਕਰ ਗਏ। ਉਸ ਤੋਂ ਬਾਅਦ ਸਾਡੀ ਜਿਹੜੀ ਮੀਟਿੰਗ ਹੈ ਇਹਨਾਂ ਨੇ ਨੌ ਡੇਟ ਦੀ ਫਿਕਸ ਕਰਾਈ, ਉਹ ਵੀ ਜਦੋਂ ਸਾਡੇ ਸਾਥੀਆਂ ਨੇ ਰੋਡ ਜਾਮ ਕੀਤਾ। ਦੇਖੋ ਜੀ, ਸਾਡੀ ਜਿਹੜੀ ਬੇਨਤੀ ਹੈ ਸਰਕਾਰ ਤੱਕ, ਪ੍ਰਸ਼ਾਸਨ ਤੱਕ, ਜਿਹੜੇ ਇਹ ਸਾਥੀ ਨੇ, ਇਹ ਉਹ ਸਾਥੀ ਨੇ ਜਿਹੜੇ ਤਿੰਨ ਤਿੰਨ ਪੇਪਰ ਦੇ ਕੇ ਆਏ ਜੀ, ਔਰ ਅਸੀਂ ਪਿਛਲੇ ਨੌ ਦਸ ਸਾਲਾਂ ਤੋਂ ਸੰਘਰਸ਼ ਕਰ ਰਹੇ ਹਾਂ ਕਿ ਜਿਹੜੇ ਇਹ ਸਾਥੀ ਨੇ ਇਹਨਾਂ ਨੂੰ ਭਰਤੀ ਕੀਤਾ ਜਾਵੇ ਜੀ।
ਕਿੰਨੇ ਅਹ ਕਿੰਨੇ ਬੰਦੇ ਨੇ ਜਿਹੜੇ ਤੁਹਾਡੇ ਭਰਤੀ ਹੋਣ ਵਾਲੇ ਨੇ?
ਸਾਡੇ ਪੱਚੀ ਸੌ ਸਾਥੀ ਹੈਗਾ ਜੀ ਪੂਰੇ ਪੰਜਾਬ ਦੇ ਵਿੱਚ ਜਿਹੜੇ ਭਰਤੀ ਹੋਣ ਵਾਲਾ ਪਿਆ ਜੀ।
ਤੇ ਤੁਹਾਡੀ ਮੀਟਿੰਗ ਹੋਈ ਸੀ, ਕੀ ਕਿਹਾ ਸੀ ਉਹਦੇ ਵਿੱਚ?
ਸਰ, ਮੀਟਿੰਗ ਤਾਂ ਹਜੇ ਹੋਣੀ ਹੈ ਜੀ, ਨੌ ਡੇਟ ਨੂੰ ਮੀਟਿੰਗ ਹੋਵੇਗੀ। ਮਾਣਯੋਗ ਆਪਣਾ ਡਾਇਰੈਕਟਰ ਸਾਹਿਬ ਨਾਲ ਜ਼ਰੂਰ ਹੋਈ ਜੀ, ਉਹਨਾਂ ਵੱਲੋਂ ਆਸ਼ਵਾਸਨ ਦਵਾਇਆ ਗਿਆ ਕਿ ਬਿਜਲੀ ਮੰਤਰੀ ਦੀ ਅਗਵਾਈ ਦੇ ਹੇਠ ਜਿਹੜੀ ਤੁਹਾਡੀ ਮੀਟਿੰਗ ਕਰਵਾਈ ਜਾਵੇਗੀ, ਉਸ ਮੀਟਿੰਗ ਦੇ ਵਿੱਚ ਜਿਹੜਾ ਤੁਹਾਡਾ ਸਿੱਟਾ ਕੱਢ- ਕੱਢਿਆ ਜਾਊਗਾ। ਪਰ ਮੈਂ ਉੱਥੇ ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਅਸੀਂ ਪਹਿਲਾਂ ਵੀ ਚਾਰ ਵਾਰ ਜਿਹੜੀ ਲਿਖਤੀ ਰੂਪ ਦੇ ਵਿੱਚ ਸੀਆਈਡੀ ਜਿਹੜਾ ਪ੍ਰ- ਅ, ਪ੍ਰਸ਼ਾਸਨ ਹੈ, ਮਾਣਯੋਗ ਆਪਣੇ ਡਿਪਟੀ ਡੀਸੀ ਸਾਹਿਬ ਹੈਗੇ ਨੇ, ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਦਿੱਤੇ ਕਿ ਸਾਡੀ ਜਿਹੜੀ ਮੀਟਿੰਗ ਹੈ ਬਿਜਲੀ ਮੰਤਰੀ ਸਾਹਿਬ ਦੇ ਨਾਲ ਕਰਾਈ ਜਾਵੇ, ਜਿਹੜੀਆਂ ਸਾਡੀਆਂ ਮੰਗਾਂ ਨੇ ਅਸੀਂ ਦਿੱ- ਉਹਨਾਂ ਨੂੰ ਜਾਣੂ ਕਰਵਾਈਆਂ ਕਰਵਾਈਆਂ ਜਾਣ। ਪਰ ਉਹਨਾਂ ਨੇ ਸਾਡੇ ਨਾਲ ਮੀਟਿੰਗ ਕਰਨਾ ਜ਼ਰੂਰੀ ਨਹੀਂ ਸਮਝਿਆ, ਉਹਨਾਂ ਨੇ ਜਿਮਨੀ ਚੋਣਾਂ ਨੂੰ ਜ਼ਰੂਰੀ ਸਮਝਿਆ। ਉਹਨਾਂ ਨੇ ਆਪਦੇ ਐਮਐਲਏ ਦੇ ਅ, ਜਿਤਾਉਣ ਪ੍ਰਤੀ ਉਹਨਾਂ ਨੇ ਜ਼ਰੂਰੀ ਸਮਝਿਆ ਕਿ ਅਸੀਂ ਅਸੀਂ ਉੱਥੇ ਜਾਈਏ, ਉਹਨਾਂ ਨੂੰ ਜਿਤਾਈਏ, ਉੱਥੇ ਜ਼ੋਰ ਲਗਾਈਏ।
ਤੇ ਤੁਹਾਡੇ ਪੂਰੇ ਪੰਜਾਬ ਤੋਂ ਨੇ ਪੱਚੀ ਸੌ ਜਿਹੜੇ?
ਹਾਂਜੀ ਹਾਂਜੀ, ਪੂਰੇ ਜਿਹੜੇ ਸਾਡੇ ਸਾਥੀ ਨੇ ਪੂਰੇ ਪੰਜਾਬ ਭਰ ਤੋਂ ਸਾਡੇ ਸਾਥੀ ਹੈਗੇ ਜੀ।
ਤੇ ਹੁਣ ਕੀ ਮੰਗ ਹੈ ਤੁਹਾਡੀ ਹੁਣ ਤੁਸੀਂ?
ਸਾਡੀ ਸਰ ਇਹੀ ਮੰਗ ਹੈ ਜੀ, ਜਿਹੜੇ ਇਹ ਸਾਥੀ ਨੇ, ਅਸੀਂ ਇਸੇ ਅਦਾਰੇ ਤੋਂ ਇੱਕ ਸਾਲ ਦੀ ਟ੍ਰੇਨਿੰਗ ਕੀਤੀ ਹੈ ਜੀ, ਉਹ ਵੀ ਆਪ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਸਮੇਂ ਜਿਹੜੀ ਅਪ੍ਰੈਂਟਿਸਸ਼ਿਪ ਕਰਵਾਈ ਜਾਂਦੀ ਸੀਗੀ, ਉਹ I T I ਦਾ ਜਿਹੜਾ ਦੋ ਸਾਲ ਦਾ ਕੋਰਸ ਹੈ ਉਸ ਦੇ ਮੈਰਿਟ ਦੇ ਆਧਾਰ ਤੇ ਕਰਵਾਈ ਜਾਂਦੀ ਸੀਗੇ। ਸਾਡੇ ਪਹਿਲੇ ਸਾਥੀ ਨੇ ਜਿਹੜੇ ਬੱਚਿਆਂ ਨੇ ਸੰਘਰਸ਼ ਕਰਕੇ ਧਰਨਾ ਲਗਵਾ ਕੇ ਸਰਕਾਰ ਦੇ ਅੱਗੇ ਇੱਕ ਸ਼ਰਤ ਰਖਵਾਈ ਕਿ ਜਿਹੜਾ ਬੱਚੇ ਅਪ੍ਰੈਂਟਿਸ ਕਰਨਗੇ ਉਹਨਾਂ ਦੇ ਇੱਕ ਪਹਿਲਾਂ ਪੇਪਰ ਲਓ, ਔਰ ਇਹ ਬੱਚਿਆਂ ਨੇ ਅਠਾਰਾਂ ਹਜ਼ਾਰ ਬੱਚਿਆਂ ਨੇ ਪੇਪਰ ਦਿੱਤਾ, ਉਹਦੇ ਵਿੱਚ ਪੰਦਰਾਂ ਸੌ ਸਾਡੇ ਸਾਥੀ ਸਿਲੈਕਟ ਹੋਏ ਨੇ ਜਿਹੜੇ ਆਪ ਦੇ ਸਾਹਮਣੇ ਖੜੇ ਜੀ, ਔਰ ਇਹ ਉਹ ਬੱਚੇ ਨੇ ਜਿਹੜੇ ਸਰਕਾਰੀ I T I ਦੇ ਬੱਚੇ ਪੜ੍ਹੇ ਹੋਏ ਨੇ।